ਐਕਚੁਅਲੀ ਨਾ ਮੇਰੇ ਕੋਲ ਕੋਈ ਕੰਮ ਸੀਗਾ, ਮੈਂ ਕੰਮ ਧੰਦੇ ਤੋਂ ਆਪਣੇ ਬਹੁਤ ਪਰੇਸ਼ਾਨ ਸੀਗਾ, ਲੇਕਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਰੱਖਿਆ।
ਮਤ
ਇੱਦਾਂ ਲੱਗਦਾ ਕਿ ਜਿੱਦਾਂ ਮੇਰੇ ਅੰਗ ਸੰਗ ਸਾਈ ਨੇ,
ਹੂੰ
ਮੈਨੂੰ ਰੱਖਿਆ ਹੀ ਉਹਨਾਂ ਹੈ। ਉਹ ਘਰ ਤਾਂ ਦੂਰ ਹੁੰਦੀਆਂ ਹੀ ਨਹੀਂ ਜੀ। ਇਹ ਦਰ ਹੀ ਐਸਾ, ਇਸ ਦਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ। ਘਰ ਬੈਠੀ ਸੰਗਤ ਨੂੰ ਇਹ ਕਹਿਣਾ, ਜਿਹੜਾ ਨਹੀਂ ਆ ਸਕਦਾ ਕੋਈ ਨਹੀਂ, ਘਰ ਪਾਠ ਕਰੋ, ਘਰੋਂ ਕੁਝ ਪ੍ਰਸ਼ਾਦੇ ਬਣਾ ਕੇ ਭੇਜੋ, ਲੰਗਰ ਬਣਾ ਕੇ ਭੇਜੋ, ਜਿਹੜੇ ਸੇਵਾਦਾਰ ਹਨ ਉਹਨਾਂ ਦੀ ਸੇਵਾ ਕਰੋ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਖਾਲਸਾ Waheguru ਜੀ ਕੀ ਫਤਿਹ।
Waheguru ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਸਕੂਨ ਮਿਲਦਾ ਜੀ?
ਹਾਂਜੀ, ਮੈਨੂੰ ਬਹੁਤ ਸੁੱਖ ਮਿਲਿਆ ਜੀ। ਮੈਂ ਬਹੁਤ ਹੀ ਪਰੇਸ਼ਾਨ ਸੀਗਾ ਆਪਣੀ ਜ਼ਿੰਦਗੀ ਤੋਂ, ਲੇਕਿਨ ਮੈਨੂੰ ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ, ਦੋ ਹੀ ਹਫ਼ਤੇ ਹੋਏ ਆ, ਲੇਕਿਨ ਬਾਬੇ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ।
ਹੂੰ
Waheguru ਨੇ, ਇਸ ਖੰਡੇ ਵਾਲੇ ਬਾਬੇ ਨੇ ਮੈਨੂੰ ਬਚਾਇਆ। ਜੋ ਕੁਛ ਹੈ ਮੇਰੇ ਕੋਲ ਇਹਦਾ ਦਿੱਤਾ ਹੋਇਆ।
ਹੂੰ
ਮੈਂ ਬਹੁਤ ਹੀ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਸੀਗਾ, ਲੇਕਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਹੱਥ ਜਦੋਂ ਦਾ ਮੇਰੇ ਸਿਰ ਤੇ ਰੱਖਿਆ ਗਿਆ ਤੇ ਰਿਹਾ ਹੁੰਨਾ, ਮੈਂ ਬਹੁਤ ਸੁਖੀ ਹਾਂ, ਬਹੁਤ ਖੁਸ਼ ਹਾਂ ਆਪਣੀ।
ਕਿਸ ਕਿਸ ਤਰੀਕੇ ਨਾਲ ਕਿਰਪਾ ਹੋਈ ਹੈ, ਕੋਈ ਸਾਂਝਾ ਕਰੋਗੇ ਸਾਡੇ ਨਾਲ?
ਮੈਂ ਐਕਚੁਅਲੀ ਨਾ ਮੇਰੇ ਕੋਲ ਕੋਈ ਕੰਮ ਸੀਗਾ, ਮੈਂ ਕੰਮ ਧੰਦੇ ਤੋਂ ਆਪਣੇ ਬਹੁਤ ਪਰੇਸ਼ਾਨ ਸੀਗਾ, ਲੇਕਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਰੱਖਿਆ।
ਜਦੋਂ ਇੱਥੇ ਆਏ ਹੋ ਹੈਨਾ, ਚੁਪਹਿਰਾ ਸਾਹਿਬ ਕੱਟਿਆ, ਕਿ ਪੋਜ਼ਿਟਿਵਿਟੀ ਇੱਥੇ ਇੰਨੀ ਕੁ ਹੈ ਨਾ, ਇੱਕ ਔਰਾ ਐਦਾਂ ਕ੍ਰੀਏਟ ਹੈ, ਐਂ ਲੱਗਦਾ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਬੈਠੇ ਨੇ।
ਬਹੁਤ
ਬਸ ਤੁਸੀਂ ਸੱਚੇ ਦਿਲ ਨਾਲ ਅੰਦਰ ਜਾ ਕੇ
ਇੱਦਾਂ ਇੱਦਾਂ ਲੱਗਦਾ ਕਿ ਜਿੱਦਾਂ ਮੇਰੇ ਅੰਗ ਸੰਗ ਸਾਈ ਨੇ,
ਹੂੰ
ਮੈਨੂੰ ਰੱਖਿਆ ਹੀ ਉਹਨਾਂ ਹੈ।
ਬਿਲਕੁਲ
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਇਸ ਦਰ ਤੋਂ ਕੋਈ ਬਿੱਲ ਖਾਲੀ ਨਹੀਂ ਜਾਂਦਾ, ਮੁੜਦਾ ਹੀ ਨਹੀਂ ਕੋਈ ਖਾਲੀ।
ਜੀ, ਕਿੰਨਾ ਕੁ ਯਕੀਨ ਵੱਧਦਾ, ਵਿਸ਼ਵਾਸ ਵੱਧਦਾ ਵੀ ਜਦੋਂ ਸਿਰਫ ਮੱਥਾ ਟੇਕਣ ਨਾਲ ਇੱਥੇ ਆ ਕੇ ਉਹ ਦੁੱਖ ਤਕਲੀਫਾਂ ਦੂਰ ਹੋ ਜਾਣ ਜਿਹੜੀਆਂ ਆਪਾਂ ਮੀਨਸ ਸੋਚ ਵੀ ਨਹੀਂ ਸਕਦੇ ਵੀ ਕਦੇ ਦੂਰ ਹੋਣਗੀਆਂ।
ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ। ਉਹ ਘਰ ਤਾਂ ਦੂਰ ਹੁੰਦੀਆਂ ਹੀ ਨਹੀਂ ਜੀ। ਇਹ ਦਰ ਹੀ ਐਸਾ, ਇਸ ਦਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ।
ਹੂੰ
ਮੇਰੇ ਤੇ ਵੀ ਕਿਰਪਾ ਕੀਤੀ Waheguru ਨੇ, ਬਹੁਤ ਮਿਹਰ ਕੀਤੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਦਾਤੇ ਦਾ।
ਕਿਵੇਂ ਸ਼ੁਕਰਾਨਾ ਕਰਦੇ Waheguru ਦਾ ਸੇਵਾ ਕਰਕੇ?
ਸੇਵਾ ਕਰਕੇ, ਸੇਵਾ।
ਸੇਵਾ ਕਰਕੇ। ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ?
ਮੈਂ ਤਾਂ ਘਰ ਬੈਠੀ ਸੰਗਤ ਨੂੰ ਇਹ ਕਹਿਣਾ, ਜਿਹੜਾ ਨਹੀਂ ਆ ਸਕਦਾ ਕੋਈ ਨਹੀਂ, ਘਰ ਪਾਠ ਕਰੋ, ਘਰੋਂ ਕੁਝ ਪ੍ਰਸ਼ਾਦੇ ਬਣਾ ਕੇ ਭੇਜੋ, ਲੰਗਰ ਬਣਾ ਕੇ ਭੇਜੋ, ਜਿਹੜੇ ਸੇਵਾਦਾਰ ਹਨ ਉਹਨਾਂ ਦੀ ਸੇਵਾ ਕਰੋ।
ਹੂੰ ਬੜੀ ਕਿਰਪਾ ਹੈ।
ਬਹੁਤ ਕਿਰਪਾ ਜੀ, ਬਹੁਤ ਕਿਰਪਾ Waheguru.
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ Waheguru
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਖਾਲਸਾ Waheguru ਜੀ ਕੀ ਫਤਿਹ।
Waheguru ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਸਕੂਨ ਮਿਲਦਾ ਜੀ?
ਹਾਂਜੀ, ਮੈਨੂੰ ਬਹੁਤ ਸੁੱਖ ਮਿਲਿਆ ਜੀ। ਮੈਂ ਬਹੁਤ ਹੀ ਪਰੇਸ਼ਾਨ ਸੀਗਾ ਆਪਣੀ ਜ਼ਿੰਦਗੀ ਤੋਂ, ਲੇਕਿਨ ਮੈਨੂੰ ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ, ਦੋ ਹੀ ਹਫ਼ਤੇ ਹੋਏ ਆ, ਲੇਕਿਨ ਬਾਬੇ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ।
ਹੂੰ
Waheguru ਨੇ, ਇਸ ਖੰਡੇ ਵਾਲੇ ਬਾਬੇ ਨੇ ਮੈਨੂੰ ਬਚਾਇਆ।
ਜੋ ਕੁਛ ਹੈ ਮੇਰੇ ਕੋਲ ਇਹਦਾ ਦਿੱਤਾ ਹੋਇਆ।
ਹੂੰ
ਮੈਂ ਬਹੁਤ ਹੀ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਸੀਗਾ, ਲੇਕਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਹੱਥ ਜਦੋਂ ਦਾ ਮੇਰੇ ਸਿਰ ਤੇ ਰੱਖਿਆ ਗਿਆ ਤੇ ਰਿਹਾ ਹੁੰਨਾ, ਮੈਂ ਬਹੁਤ ਸੁਖੀ ਹਾਂ, ਬਹੁਤ ਖੁਸ਼ ਹਾਂ ਆਪਣੀ।
ਕਿਸ ਕਿਸ ਤਰੀਕੇ ਨਾਲ ਕਿਰਪਾ ਹੋਈ ਹੈ, ਕੋਈ ਸਾਂਝਾ ਕਰੋਗੇ ਸਾਡੇ ਨਾਲ?
ਮੈਂ ਐਕਚੁਅਲੀ ਨਾ ਮੇਰੇ ਕੋਲ ਕੋਈ ਕੰਮ ਸੀਗਾ, ਮੈਂ ਕੰਮ ਧੰਦੇ ਤੋਂ ਆਪਣੇ ਬਹੁਤ ਪਰੇਸ਼ਾਨ ਸੀਗਾ, ਲੇਕਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਰੱਖਿਆ।
ਜਦੋਂ ਇੱਥੇ ਆਏ ਹੋ ਹੈਨਾ, ਚੁਪਹਿਰਾ ਸਾਹਿਬ ਕੱਟਿਆ, ਕਿ ਪੋਜ਼ਿਟਿਵਿਟੀ ਇੱਥੇ ਇੰਨੀ ਕੁ ਹੈ ਨਾ, ਇੱਕ ਔਰਾ ਐਦਾਂ ਕ੍ਰੀਏਟ ਹੈ, ਐਂ ਲੱਗਦਾ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਬੈਠੇ ਨੇ।
ਵਾਹ,
ਬਸ ਤੁਸੀਂ ਸੱਚੇ ਦਿਲ ਨਾਲ ਅੰਦਰ ਜਾ ਕੇ
ਇੱਦਾਂ ਇੱਦਾਂ ਲੱਗਦਾ ਕਿ ਜਿੱਦਾਂ ਮੇਰੇ ਅੰਗ ਸੰਗ ਸਾਈ ਨੇ,
ਹੂੰ
ਮੈਨੂੰ ਰੱਖਿਆ ਹੀ ਉਹਨਾਂ ਹੈ।
ਬਿਲਕੁਲ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਇਸ ਦਰ ਤੋਂ ਕੋਈ ਬਿੱਲ ਖਾਲੀ ਨਹੀਂ ਜਾਂਦਾ, ਮੁੜਦਾ ਹੀ ਨਹੀਂ ਕੋਈ ਖਾਲੀ।
ਵੀ ਕਿੰਨਾ ਕੁ ਯਕੀਨ ਵੱਧਦਾ, ਵਿਸ਼ਵਾਸ ਵੱਧਦਾ ਵੀ ਜਦੋਂ ਸਿਰਫ ਮੱਥਾ ਟੇਕਣ ਨਾਲ ਇੱਥੇ ਆ ਕੇ ਉਹ ਦੁੱਖ ਤਕਲੀਫਾਂ ਦੂਰ ਹੋ ਜਾਣ ਜਿਹੜੀਆਂ ਆਪਾਂ ਮੀਨਸ ਸੋਚ ਵੀ ਨਹੀਂ ਸਕਦੇ ਵੀ ਕਦੇ ਦੂਰ ਹੋਣਗੀਆਂ।
ਬਿਲਕੁਲ ਜੀ, ਨਾ ਬਿਲਕੁਲ ਨਹੀਂ, ਕੋਈ ਘਰ ਤਾਂ ਦੂਰ ਹੁੰਦੀਆਂ ਹੀ ਨਹੀਂ ਜੀ। ਇਹ ਦਰ ਹੀ ਐਸਾ, ਇਸ ਦਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ।
ਹੂੰ
ਮੇਰੇ ਤੇ ਵੀ ਕਿਰਪਾ ਕੀਤੀ Waheguru ਨੇ, ਬਹੁਤ ਮਿਹਰ ਕੀਤੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਦਾਤੇ ਦਾ।
ਕਿਵੇਂ ਸ਼ੁਕਰਾਨਾ ਕਰਦੇ Waheguru ਦਾ ਸੇਵਾ ਕਰਕੇ?
ਸੇਵਾ ਕਰਕੇ, ਸੇਵਾ।
ਸੇਵਾ ਕਰਕੇ। ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ?
ਮੈਂ ਤਾਂ ਘਰ ਬੈਠੀ ਸੰਗਤ ਨੂੰ ਇਹ ਕਹਿਣਾ, ਜਿਹੜਾ ਨਹੀਂ ਆ ਸਕਦਾ ਕੋਈ ਨਹੀਂ, ਘਰ ਪਾਠ ਕਰੋ, ਘਰੋਂ ਕੁਝ ਪ੍ਰਸ਼ਾਦੇ ਬਣਾ ਕੇ ਭੇਜੋ, ਲੰਗਰ ਬਣਾ ਕੇ ਭੇਜੋ, ਜਿਹੜੇ ਸੇਵਾਦਾਰ ਹਨ ਉਹਨਾਂ ਦੀ ਸੇਵਾ ਕਰੋ।
ਹੂੰ ਹੂੰ ਬੜੀ ਕਿਰਪਾ ਹੈ।
ਬਹੁਤ ਕਿਰਪਾ ਜੀ, ਬਹੁਤ ਕਿਰਪਾ Waheguru.
Waheguru ji ਕਾ ਖਾਲਸਾ, Waheguru ji ਕੀ ਫਤਿਹ।
ਖਾਲਸਾ Waheguru.